ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਈ ਵਾਰ ਭੁੱਲ ਜਾਂਦੇ ਹਾਂ, ਆਪਣੇ ਦਿਮਾਗ 'ਚੋਂ ਸਕਿੱਪ ਹੋ ਜਾਂਦਾ ਵੀ ਆਪਣੇ Google account ਨਾਲ ਕਿਹੜਾ ਨੰਬਰ ਅਟੈਚ ਕੀਤਾ ਹੋਇਆ ਹੈ ਨਾ, ਤੇ ਉਹ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ? ਤੁਹਾਡੇ ਫੋਨ ਤੋਂ ਹੀ ਪਤਾ ਲੱਗ ਜਾਂਦਾ ਵੀ ਤੁਹਾਡੇ Google account ਨਾਲ ਕਿਹੜਾ ਨੰਬਰ ਅਟੈਚ ਹੁੰਦਾ। ਨਾਲ ਆਪਾਂ ਸਕਰੀਨ ਚੱਲਦੀ ਕਰਤੀ, ਠੀਕ ਹੈ? ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪਤਾ ਕਰਨਾ। ਸੋ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਕਰਨਾ ਤੁਸੀਂ ਕੀ ਹੈ, ਆਪਣੇ ਫੋਨ ਦੀਆਂ ਸੈਟਿੰਗਸ ਓਪਨ ਕਰਨੀਆਂ ਨੇ। ਸੈਟਿੰਗ ਓਪਨ ਕਰਨ ਤੋਂ ਬਾਅਦ ਜਦੋਂ ਸਾਹਮਣੇ ਆਪਾਂ ਦੇਖਾਂਗੇ ਤਾਂ ਤੁਸੀਂ ਸਰਚ ਬਾਰ 'ਚ ਸਰਚ ਵੀ ਕਰ ਸਕਦੇ ਹੋ Google, ਤੇ ਨਹੀਂ ਤਾਂ ਫਿਰ ਥੱਲੇ ਆ ਕੇ ਇੱਥੇ ਨੀਚੇ Google ਦਾ ਆਪਸ਼ਨ ਹੋਊਗਾ, ਉਹ ਤੇ ਕਲਿੱਕ ਕਰ ਦੇਣਾ। ਉਹਦੇ ਆਪਾਂ ਜਦੋਂ ਕਲਿੱਕ ਕਰਾਂਗੇ, ਸਾਹਮਣੇ ਆਪਣੇ ਆਪਣਾ Google account ਹੈ ਜਿਹੜਾ ਉਹ ਖੁੱਲਿਆ ਹੋਊਗਾ, ਠੀਕ ਹੈ ਜੀ, ਇਸ ਤਰ੍ਹਾਂ ਜਿਵੇਂ ਤੁਸੀਂ ਨਾਲ ਦੇਖ ਰਹੇ ਹੋ। ਫਿਰ ਤੁਸੀਂ ਕਲਿੱਕ ਕਰਨਾ ਹੈ ਮੈਨੇਜ your Google account ਤੇ, ਠੀਕ ਹੈ? ਇਹਦੇ ਕਲਿੱਕ ਕਰਕੇ ਹੁਣ ਤੁਸੀਂ ਸਰਚ ਬਾਰ 'ਚ ਸਰਚ ਕਰਨਾ ਹੈ ਇੱਥੇ ਫੋਨ, ਆ ਦੇਖੋ P H O N E phone, phone ਆ ਲਿਖਿਆ ਸਾਹਮਣੇ ਆ ਗਿਆ ਪਰਸਨਲ ਇਨਫੋ, ਇਹ ਤੇ ਕਲਿੱਕ ਕਰ ਦੇਣਾ। ਹੁਣ ਇੱਥੇ ਤੁਹਾਡੇ ਸਾਹਮਣੇ ਆ ਜਿੱਥੇ ਐਡ ਨਾਓ ਲਿਖਿਆ ਹੋਇਆ, ਆਪਣਾ ਨੰਬਰ ਇਹਦੇ ਨਾਲ ਅਟੈਚ ਨਹੀਂ ਹੈਗਾ, ਠੀਕ ਹੈ? ਤੁਸੀਂ ਆਪਣਾ ਨੰਬਰ ਇੱਥੇ ਅਟੈਚ ਕਰਕੇ ਜਾਂ ਅਟੈਚ ਕਰ ਵੀ ਸਕਦੇ ਹੋ ਤੇ ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਫਲਾਣਾ ਫਲਾਣਾ ਨੰਬਰ ਹੈ ਜਿਹੜਾ ਆਪਣਾ ਉਹ Google account ਨਾਲ ਇਸ ਨਾਲ ਅਟੈਚ ਆ, ਜਿਹੜਾ ਤੁਹਾਡੇ ਫੋਨ 'ਚ ਚੱਲ ਰਿਹਾ ਹੁੰਦਾ ਇਸ ਵਕਤ, ਮਤਲਬ ਪ੍ਰੈਜ਼ੈਂਟ 'ਚ ਚੱਲ ਰਿਹਾ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਪਤਾ ਕਰ ਸਕਦੇ ਹੋ। ਸੋ ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹਾ ਹੋਰ ਕੰਟੈਂਟ ਦੇਖਣ ਨੂੰ ਮਿਲਦਾ ਰਹੇ। ਬੈਲ ਦਾ ਆਈਕਨ ਦੱਬ ਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਹੜਾ ਮੇਰਾ ਭਰਾ ਇੱਥੋਂ ਤੱਕ ਵੀਡੀਓ ਦੇਖਣਾ ਹੈ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।